ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ 2-2 ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ, ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਤੇ 5 ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ? ਪੰਜ ਬਜਟ ਪੇਸ਼ ਕਰ ਗਿਆ, ਲੀਡਰ ਹੀ ਨਹੀਂ ਮੰਨਿਆ, ਲੀਡਰ ਹੀ ਨਹੀਂ ਮੰਨਿਆ। ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ। ਬਾਜਵਾ, ਬਾਜਵਾ, ਉੱਥੇ ਚਲੇ ਜਾਓ, ਉੱਥੇ ਮੌਕਾ ਹੀ ਮੌਕਾ ਹੈ। ਉਹ ਚਰਨਜੀਤ ਅਟਵਾਲ, ਚਰਨਜੀਤ ਅਟਵਾਲ ਸਪੀਕਰ ਬਣਿਆ ਬੈਠਾ ਉੱਥੇ, ਉੱਥੇ ਚਲੇ ਜਾਓ।
ਬਾਜਵਾ ਜੀ, ਤੁਸੀਂ ਗੱਲ ਕਰ ਲੈਣ ਦਿਓ। ਸੀਐਮ ਸਾਹਿਬ ਨੂੰ ਗੱਲ ਕਰਨ।
ਬਾਜਵਾ, ਬਾਜਵਾ।
ਬੈਠੋ, ਬੈਠੋ, ਬੈਠੋ ਬਾਜਵਾ ਜੀ, ਬੈਠੋ।
ਉਹ ਬੈਠਾ, ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ ਹੈ। ਹੁਣ ਤਾਂ ਕੱਲਾ ਬੀਜੇਪੀ ਵਾਲਿਓ, ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ, ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ। ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ। 2029 ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ, ਦੇਖਿਓ ਤੁਸੀਂ, ਕਿਉਂਕਿ ਆਦਤ ਪੈ ਗਈ। ਉਹ ਹੁਣ ਜਦੋਂ ਲੋਕਾਂ ਨੇ ਗੱਦੀਆਂ ਤੋਂ ਲਾਹ ਤੇ, ਤੇ ਫਿਰ ਉਹ ਤਾਂ ਕਿਤੇ ਨਾ ਕਿਤੇ ਭੜਾਸ ਨਿਕਲੂਗੀ। ਹੁਣ ਉਹ ਲਾਈ ਬੈਠੇ ਨੇ ਉੱਥੇ। ਜਿਹਨੇ ਬੋਲਣਾ, ਟਾਈਮ ਨਹੀਂ ਮਿਲਦਾ ਇੱਥੇ, ਉੱਥੇ ਜਾ ਸਕਦੇ ਨੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਹਜੇ ਮੁੱਖ ਮੰਤਰੀ ਨਹੀਂ ਚੁਣਿਆ ਉਹ ਚ ਕੋਈ, ਕਹਿੰਦੇ ਨਾ ਮੁੱਖ ਮੰਤਰੀ ਨਹੀਂ ਹੈਗਾ ਹਜੇ ਕੋਈ, ਮੰਤਰੀ ਹੀ ਨੇ ਹਜੇ ਇਕੱਲੇ, ਕੱਲੀ ਬਰਾਤ ਹੀ ਬੈਠੀ ਹੈ, ਲਾੜਾ ਨਹੀਂ ਹੈਗਾ ਉੱਥੇ ਜੇ। ਮੁੱਖ ਮੰਤਰੀ ਤੇ ਤਾਂ ਲੜਦੇ ਨੇ। ਉਹ ਪੁੱਛਿਆ ਉਹਨਾਂ ਨੇ, ਮੈਂ ਦੇਖਿਆ ਉਹ ਸਪੀਕਰ ਸਾਹਿਬ ਉੱਥੇ ਪੁੱਛ ਰਹੇ ਨੇ, ਸਰ ਤੁਸੀਂ ਤਾਂ ਅਸਲੀ ਸਪੀਕਰ ਹੋ, ਉੱਥੇ ਹੀ ਬੈਠਾ ਇੱਕ ਨਕਲੀ। ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨੂੰ ਨਾਲ ਲੈ ਕੇ ਚੱਲੇ। ਕਹਿੰਦਾ ਮੈਨੂੰ ਦੱਸਿਓ, ਖੱਬੇ ਪਾਸੇ ਬੈਠੀ ਆਪੋਜੀਸ਼ਨ ਤੇ ਰੂਲਿੰਗ ਇੱਧਰ ਆ? ਕਹਿੰਦਾ ਨਾ ਜੀ, ਸਾਰੀ ਰੂਲਿੰਗ ਆ, ਸਾਰੇ ਰੂਲਿੰਗ ਆ, ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ। ਉਹਨਾਂ ਨਾਲ ਲੜਾਈ ਆ ਆਪਣੀ, ਉਹਨਾਂ ਨਾਲ ਲੜਾਈ ਆ ਦਿੱਲੀ ਵਾਲਾ ਜਿਹੜੇ ਆ ਮੋਦੀ ਵਾਲੇ ਨੇ। हम वो पत्ते नहीं, हम वो पत्ते नहीं जो शाख से टूट कर गिर जाएंगे, आंधियों को कह दो अपनी औकात में रहें। ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ 2-2 ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ, ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਮੈਂ ਤਾਂ ਛੱਡ ਗਿਆ ਸੀ, ਉਦੋਂ ਕਾਂਗਰਸ ਚਲੇ ਗਿਆ ਸੀ। ਫਿਰ ਜਦੋਂ ਉਹ ਕਾਂਗਰਸ 'ਚ ਗਿਆ, ਉਦੋਂ ਬਾਅਦ ਛੱਡਿਆ ਮੈਂ। ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਉਹ, ਤੁਹਾਡਾ ਵਿੱਤ ਮੰਤਰੀ ਰਿਹਾ ਉਹ। ਤੇ 5 ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ? ਪੰਜ ਬਜਟ ਪੇਸ਼ ਕਰ ਗਿਆ, ਲੀਡਰ ਹੀ ਨਹੀਂ ਮੰਨਿਆ, ਲੀਡਰ ਹੀ ਨਹੀਂ ਮੰਨਿਆ। ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ।
ਬੋਲਣ ਦਿਓ ਉਹਨਾਂ ਨੂੰ।
ਉੱਥੇ ਉਹ ਨਕਲੀ ਵਿਧਾਨ ਸਭਾ ਲਾਈ ਬੈਠੇ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਉੱਥੇ ਚਲੇ ਜਾਓ, ਉੱਥੇ ਮੌਕਾ ਹੀ ਮੌਕਾ ਹੈ। ਉਹ ਚਰਨਜੀਤ ਅਟਵਾਲ, ਚਰਨਜੀਤ ਅਟਵਾਲ ਸਪੀਕਰ ਬਣਿਆ ਬੈਠਾ ਉੱਥੇ, ਉੱਥੇ ਚਲੇ ਜਾਓ।
ਬਾਜਵਾ ਜੀ, ਤੁਸੀਂ ਗੱਲ ਕਰ ਲੈਣ ਦਿਓ। ਸੀਐਮ ਸਾਹਿਬ ਨੂੰ ਗੱਲ ਕਰਨ।
ਬਾਜਵਾ, ਬਾਜਵਾ।
ਬੈਠੋ, ਬੈਠੋ, ਬੈਠੋ ਬਾਜਵਾ ਜੀ, ਬੈਠੋ।
ਇੱਥੇ ਆਉਂਦੇ ਨਹੀਂ ਜਿੱਥੇ ਚੁਣੇ ਹੋਏ ਨੇ। ਅਸ਼ਵਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ, ਉੱਥੇ ਬੋਲੀ ਜਾਂਦੇ ਜੀ ਨਕਲੀ ਚ, ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼ਵਨੀ ਕੁਮਾਰ ਜੀ। ਇੱਥੇ ਆ ਕੇ ਬੋਲਣ ਨਾ, ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ। ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ, ਉਹ ਬੈਠਾ, ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ ਹੈ।
ਰਾਣਾ ਸੋਢੀ ਬੈਠਾ, ਵਿਜੇ ਸਾਂਪਲਾ ਹੋਰੀ, ਜਗਬੀਰ ਬਰਾੜ ਹੋਰੀ ਮੰਤਰੀ ਬਣੇ ਬੈਠੇ ਨੇ। ਸ਼ੇਖ ਚਿੱਲੀ ਦੇ ਸੁਪਨੇ, ਵਾਹ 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 ਵਾਹ। ਹੁਣ ਤਾਂ ਕੱਲਾ ਬੀਜੇਪੀ ਵਾਲਿਓ, ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ। ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ। 2029 ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ, ਦੇਖਿਓ ਤੁਸੀਂ, ਕਿਉਂਕਿ ਆਦਤ ਤੁਹਾਨੂੰ ਪੈ ਗਈ ਬੋਲਣ ਦੀ। ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ ਹੁਣ, ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ, ਬਹਿਨੋ ਭਾਈਓ, ਕਿਉਂਕਿ ਆਦਤ ਪੈ ਗਈ। ਉਹ ਹੁਣ ਜਦੋਂ ਲੋਕਾਂ ਨੇ ਗੱਦੀਆਂ ਤੋਂ ਲਾਹ ਤੇ ਫਿਰ ਉਹ ਤਾਂ ਕਿਤੇ ਨਾ ਕਿਤੇ ਭੜਾਸ ਨਿਕਲੂਗੀ। ਹੁਣ ਉਹ ਲਾਈ ਬੈਠੇ ਨੇ ਉੱਥੇ। ਜਿਹਨੇ ਬੋਲਣਾ, ਟਾਈਮ ਨਹੀਂ ਮਿਲਦਾ ਇੱਥੇ, ਉੱਥੇ ਜਾ ਸਕਦੇ ਨੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਵੈਸੇ ਵੀ ਅੱਧਿਆਂ ਤਾਂ ਪਰਿਵਾਰਕ ਮੈਂਬਰ ਉਧਰ ਹੀ ਬੈਠੇ ਨੇ, ਫੋਨ ਕਰਕੇ ਪਰ ਟਾਈਮ ਲੈ ਲਓ ਉੱਥੋਂ, ਹੋਰ ਰਾਇ ਕਰ ਲਓ ਵੀ ਕਿੱਧਰ ਕਿੱਧਰ ਜਾਣਾ। ਦੋ ਨੇ ਭਾਈ, ਹੱਦ ਹੈ ਯਾਰ। ਹਜੇ ਮੁੱਖ ਮੰਤਰੀ ਨਹੀਂ ਚੁਣਿਆ ਉਹ ਚ ਕੋਈ, ਕਹਿੰਦੇ ਨਾ ਮੁੱਖ ਮੰਤਰੀ ਨਹੀਂ ਹੈਗਾ ਹਜੇ ਕੋਈ, ਮੰਤਰੀ ਨੇ ਹਜੇ ਇਕੱਲੇ, ਕੱਲੀ ਬਰਾਤ ਹੀ ਬੈਠੀ ਹੈ, ਲਾੜਾ ਨਹੀਂ ਹੈਗਾ ਉੱਥੇ ਜੇ। ਮੁੱਖ ਮੰਤਰੀ ਤੇ ਤਾਂ ਲੜਦੇ ਨੇ। ਉਹ ਪੁੱਛਿਆ ਉਹਨਾਂ ਨੇ, ਮੈਂ ਦੇਖਿਆ ਉਹ ਸਪੀਕਰ ਸਾਹਿਬ ਉੱਥੇ ਪੁੱਛ ਰਹੇ ਨੇ, ਸਰ ਤੁਸੀਂ ਤਾਂ ਅਸਲੀ ਸਪੀਕਰ ਹੋ, ਉੱਥੇ ਹੀ ਬੈਠਾ ਇੱਕ ਨਕਲੀ। ਉੱਥੇ ਕੀ ਕਹਿ ਰਿਹਾ ਉਹ? ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨੂੰ ਨਾਲ ਲੈ ਕੇ ਚੱਲੇ। ਕਹਿੰਦਾ ਮੈਨੂੰ ਦੱਸਿਓ, ਖੱਬੇ ਪਾਸੇ ਬੈਠੀ ਆਪੋਜੀਸ਼ਨ ਤੇ ਰੂਲਿੰਗ ਇੱਧਰ ਆ? ਕਹਿੰਦਾ ਨਾ ਜੀ, ਸਾਰੀ ਰੂਲਿੰਗ ਆ, ਸਾਰੇ ਰੂਲਿੰਗ ਆ, ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ। ਉਹਨਾਂ ਨਾਲ ਲੜਾਈ ਆ ਆਪਣੀ, ਉਹਨਾਂ ਨਾਲ ਲੜਾਈ ਆ ਦਿੱਲੀ ਵਾਲੇ ਜਿਹੜੇ ਆ ਮੋਦੀ ਵਾਲੇ ਨੇ। ਸਾਡੇ ਨਾਲ ਕਾਹਦੇ ਵਾਸਤੇ ਲੜੀ ਜਾਂਦੇ ਹੋ? ਅੱਜ ਤਾਂ ਸਾਡੇ ਤਾਂ ਦਿਲ 'ਚ ਹਰ ਧੜਕਣ 'ਚ ਪੰਜਾਬ ਧੜਕਦਾ ਹੈ। ਜਿਉਂ ਲੱਗਦਾ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਆਉਂਦਾ ਸੌਖੀਆਂ ਨੇ ਗਾਲਾਂ ਕੱਢਣੀਆਂ, ਕੱਢੀ ਜਾਂਦੇ ਆਪਦੇ ਉਹ ਟਰੋਲ ਆਰਮੀ ਤੋਂ ਕਢਾਈ ਜਾਂਦੇ ਰਹਿੰਦੇ ਆ। हम वो पत्ते नहीं, हम वो पत्ते नहीं जो शाख से टूट कर गिर जाएंगे, आंधियों को कह दो अपनी औकात में रहें। ਸੋ ਅਨਡਿਕਲੇਅਰਡ ਯੂਟੀ ਬਣਾ ਰੱਖਿਆ ਪੰਜਾਬ ਨੂੰ। 1600 ਕਰੋੜ ਦੀ ਗੱਲ ਕੀਤੀ, ਉਹਦੇ ਚੋਂ 482 ਕਰੋੜ ਰੁਪਇਆ ਆਉਣਾ ਜੀ, ਜੋ ਆਮ ਤੌਰ ਤੇ ਆਉਂਦਾ ਹੈ ਹਰ ਵਾਰ। ਉਹਦੇ ਦੋ ਕਿਸ਼ਤਾਂ ਚ ਆਉਂਦਾ, 241 241। ਅਕਤੂਬਰ ਚ ਆਉਣੀ ਸੀ, 1 ਅਕਤੂਬਰ ਨੂੰ ਕਿਸ਼ਤ ਆਉਣੀ ਸੀ, ਉਹਨੂੰ 10 ਦਿਨ ਪਹਿਲਾਂ ਕਰ ਲਿਆ ਜੀ ਉਸੇ ਕਿਸ਼ਤ ਨੂੰ। 241 ਕਰੋੜ ਰੁਪਇਆ ਭੇਜ ਕੇ ਕਹਿੰਦੇ 1600 ਕਰੋੜ ਚੋਂ ਕੱਟ ਲਿਓ ਇਹ। ਲਓ, ਉਹ ਤਾਂ ਸਪੈਸ਼ਲ ਕਰਕੇ ਗਏ ਸੀ ਅਨਾਉਂਸ, ਉਹਦੇ ਚ ਪਾਈ ਜਾਂਦੇ ਆ ਹੁਣ।
ਇਧਰੋਂ ਉਧਰੋਂ ਜਿਹੜੇ ਸਕੀਮਾਂ ਦੇ ਪੈਸੇ ਵੈਸੇ ਵੀ ਆਉਣੇ ਸੀ ਜੇ ਹੜ੍ਹ ਨਾ ਆਉਂਦੇ, ਤਾਂ ਬੀਜੇਪੀ ਕੀ ਕਰ ਰਹੀ ਹੈ ਕਿ ਉਹਨਾਂ ਪੈਸਿਆਂ ਨੂੰ 1600 ਕਰੋੜ ਚੋਂ ਕੱਟ ਲਓ ਜੀ। ਹੱਦ ਹੈ। ਉੱਥੇ ਬਿਹਾਰ 'ਚ ਲਓ ਜੀ ਲੁਟਾ ਦਾਂ, ਕਿੰਨੇ ਪੈਸੇ ਚਾਹੀਦੇ ਆ, ਦੇ ਦਿਆਂ, ਲਓ ਜੀ। ਮਤਲਬ ਜਿੱਥੇ ਚਾਹੀਦੇ ਆ ਉੱਥੇ ਦੇ ਦਿਓ ਜੀ, ਨਹੀਂ ਦੇਣਾ। ਇੱਥੇ ਨਕਲੀ ਵਿਧਾਨ ਸਭਾ ਲਾ ਲਈ ਆਪਦੀ। ਛੋਟੇ ਹੁੰਦੇ ਚੋਰ ਸਿਪਾਹੀ ਖੇਡਦੇ ਹੁੰਦੇ ਸੀ ਵੀ ਤੂੰ ਚੋਰ ਆ, ਮੈਂ ਸਿਪਾਹੀ ਆ, ਤੇ ਬਣਦੇ ਥੋੜੀ ਹੁੰਦੇ ਆ ਉਹ ਵੱਡੇ ਹੋ ਕੇ ਵੀ ਜਿਹੜਾ ਚੋਰ ਬਣਦਾ ਚੋਰ ਬਣੂਗਾ, ਸਿਪਾਹੀ ਬਣਦਾ ਸਿਪਾਹੀ ਬਣੂਗਾ। ਹੈ ਉਹੀ ਖੇਡੀ ਜਾਂਦੇ ਨੇ, ਸੁਪਨਿਆਂ ਦੀ ਦੁਨੀਆ 'ਚ ਫਿਰਦੇ ਨੇ। ਕਰ ਲਓ, ਕੱਢ ਲਓ ਭੜਾਸਾਂ, ਕੋਈ ਗੱਲ ਨਹੀਂ, ਲੋਕ ਵੀ ਹੱਸਦੇ ਹੋਣਗੇ। ਸੋ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਹੁਣ ਸਪੀਕਰ ਸਾਹਿਬ ਇਜਾਜ਼ਤ ਦੇਤੀ ਕਿ ਦਰਿਆਵਾਂ ਦੇ ਵਿੱਚੋਂ ਵੀ, ਜਿਸ ਤਰ੍ਹਾਂ ਅਯਾਲੀ ਸਾਹਿਬ ਕਹਿੰਦੇ ਸੀਗੇ ਕਿ ਜਿਹੜੀ ਗੋਦਾਵਰੀ ਹੈ ਉਹ 50 ਫੁੱਟ ਡੂੰਘੀ ਚੱਲ ਰਹੀ ਹੈ। ਪਹਿਲਾਂ ਇਹਨੂੰ ਮਾਈਨਿੰਗ 'ਚ ਮੰਨਦੇ ਸੀਗੇ ਜੀ, ਜੇ ਉੱਥੋਂ ਕੱਢਦੇ ਆ ਤਾਂ ਗਲ ਪੈਂਦੇ ਹੋ, ਮਾਈਨਿੰਗ ਕਰ ਲਈ, ਮਾਈਨਿੰਗ ਕਰ ਲਈ, ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕੀਤੀ? ਉਦੋਂ ਡੀਸਿਲਟਿੰਗ ਕਹਿਣ ਲੱਗ ਜਾਂਦੇ ਆ, ਅੱਖਰ ਜੇ ਬਦਲ ਲਏ ਅੰਗਰੇਜ਼ੀ ਦੇ, ਬਸ ਹੈਗਾ ਤਾਂ ਰੇਤਾ ਹੀ ਹੈ, ਪੰਜਾਬੀ 'ਚ ਕਹਿ ਲਓ ਰੇਤਾ ਹੀ ਹੈ। ਉਹ ਜਦੋਂ ਤਾਂ ਕੱਢਦੇ ਆ ਮਾਈਨਿੰਗ, ਜਦੋਂ ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕਰਦੇ? ਹੈ ਰੇਤਾ, ਪੜਾਇਆ ਨਹੀਂ ਗਿਆ ਨਾ, ਉੱਥੇ ਪੜਾਉਂਦੇ ਨਹੀਂ ਨਾ। ਹਾਂ, ਸੋ ਸਰ ਕਈ ਵਾਰੀ ਕੁਛ ਕੋਈ ਝਟਕਾ ਜਿਹੜਾ ਹੈ ਜਾਂ ਕੋਈ ਨੁਕਸਾਨ ਜ਼ਿੰਦਗੀਆਂ ਬਦਲ ਦਿੰਦਾ ਜੀ, ਬਹੁਤ ਵੱਡੇ ਸਬਕ ਦੇ ਜਾਂਦਾ ਹੈ ਕਈ ਵਾਰੀ ਨੁਕਸਾਨ ਕਿ ਅੱਗੇ ਤੋਂ ਕਿਵੇਂ ਬਚਣਾ ਹੈ। ਜਦੋਂ ਵੀ ਕੋਈ ਦਰਦਨਾਕ ਕੋਈ ਜਹਾਜ਼ ਦਾ ਕ੍ਰੈਸ਼ ਹੁੰਦਾ ਹੈ, ਉਹ ਤੋਂ ਬਾਅਦ ਉਹ ਜਿਹੜੇ ਸੇਫਟੀ ਵਾਲੇ ਨੇ ਉਹ ਆ ਕੇ ਇਹ ਦੇਖਦੇ ਨੇ ਕੀ ਘਾਟ ਰਹਿ ਗਈ ਤਾਂ ਕਿ ਅਗਲੇ ਜਹਾਜ਼ਾਂ 'ਚ ਨਾ ਹੋਵੇ। ਉਹ ਚਲੋ ਠੀਕ ਹੈ, ਜਾਨੀ ਨੁਕਸਾਨ ਬਹੁਤ ਹੋ ਜਾਂਦੇ ਨੇ, ਪਰ ਅਗਲੀਆਂ ਜਹਾਜ਼ਾਂ ਦੀਆਂ ਵੀ ਅਗਲੀਆਂ ਜਨਰੇਸ਼ਨਸ ਆਉਂਦੀਆਂ ਨੇ ਜੀ ਕਿ ਉਹਦੇ 'ਚ ਉਹ ਘਾਟ ਨਾ ਰਹੇ, ਉਹ 'ਚ ਆਹ ਘਾਟ ਨਾ ਰਹੇ, ਇਹਦਾ ਕਿਉਂ ਇੰਜਣ ਬੰਦ ਹੋਇਆ, ਇਹਦੀ ਇੱਥੋਂ ਪ੍ਰੈਸ਼ਰ ਕਿਵੇਂ ਲੀਕ ਹੋਇਆ, ਇੱਥੋਂ ਆ ਜਿਹੜਾ ਜੋ ਵੀ ਉਹਦੀਆਂ ਘਾਟਾਂ ਹੁੰਦੀਆਂ ਜੋ ਬਲੈਕ ਬਾਕਸ ਚੋਂ ਮਿਲਦੀਆਂ ਨੇ ਕਿ ਕੀ ਹੋਇਆ ਸੀ ਆਖਰੀ ਟਾਈਮ ਤੇ। ਇਸੇ ਤਰ੍ਹਾਂ ਹੀ ਸਰ ਇਹਨਾਂ ਹੜ੍ਹਾਂ ਤੋਂ ਬਹੁਤ ਸਿੱਖਿਆ ਅਸੀਂ ਲਵਾਂਗੇ ਕਿ ਕੀ ਹੋਇਆ, ਕਾਰਨ ਕੀ ਹੋਇਆ। ਇਹ ਨਾ ਕਹੋ ਭਗਵੰਤ ਮਾਨ ਨੇ ਲਿਆ ਤੇ, ਉਹ ਤਾਂ ਫਿਰ ਹਿਮਾਚਲ 'ਚ ਭਗਵੰਤ ਮਾਨ ਗਿਆ, ਸੁੱਖੂ ਨਾਲ ਗੱਲ ਕਰੋ ਕਿੱਥੇ ਕਿੱਥੇ ਕਿੰਨਾ ਉੱਥੇ ਬੰਨ ਟੁੱਟ ਗਏ, ਫਿਰ ਉਹਨਾਂ ਨੂੰ 1500 ਕਰੋੜ ਕਿਉਂ ਦਿੱਤਾ? 1600 ਸਾਨੂੰ, 1500 ਉਹਨਾਂ ਨੂੰ, ਆਇਆ ਤਾਂ ਮਤਲਬ ਲਗਭਗ ਓਨਾ ਹੀ ਹੈ। ਫਿਰ ਉੱਥੇ ਕਿਉਂ ਨਹੀਂ ਫਿਰ ਕੋਈ ਹੈਗਾ ਸੀਗਾ, ਉੱਥੇ ਕਿਹਨੇ ਗੇਟ ਖੋਲ੍ਹਿਆ? ਸੋ ਕੁਦਰਤੀ ਵਹਾਅ ਇੱਧਰ ਨੂੰ ਜਾਊਗਾ ਹੀ, ਹੁਣ ਐ ਤਾਹਾਂ ਨੂੰ ਕਿਵੇਂ ਚਾੜ੍ਹ ਦਈਏ?
ਥਾਮਸ ਐਡੀਸਨ, ਜਿਹਨੇ ਬਹੁਤ ਸਾਰੀਆਂ ਖੋਜਾਂ ਕੀਤੀਆਂ ਸਰ, 60 ਤੋਂ 65 ਸਾਲ ਦੀ ਉਮਰ ਦੇ ਵਿੱਚ ਉਹਦੀ ਫੈਕਟਰੀ ਸੀ, ਖੋਜਾਂ ਕਰਦੇ ਸੀ ਜਿੱਥੇ ਲੈਬ, ਅੱਗ ਲੱਗੀ ਉਹਨੂੰ। ਮੁਲਾਜ਼ਮ ਸਾਰੇ ਜਿੰਨੇ ਵੀ ਕੰਮ ਕਰਦੇ ਸੀ ਉੱਥੇ ਕਰਮਚਾਰੀ, ਉਹ ਬਾਹਰ ਆ ਗਏ। ਅੱਗ ਲੱਗੀ ਹੋਈ ਹੈ, ਭਾਂਬੜ ਉੱਠ ਰਹੇ ਨੇ, ਇੰਸ਼ੋਰੈਂਸ ਹੈ ਨਹੀਂ ਸੀ ਸਰ। ਜਿੰਨੀਆਂ ਖੋਜਾਂ ਕੀਤੀਆਂ ਸਾਰੀਆਂ ਅੱਗ 'ਚ ਸੜ ਗਈਆਂ ਸਰ। ਤੇ ਜਿਹੜੇ ਮੁਲਾਜ਼ਮ ਸੀ ਫੈਕਟਰੀ ਦੇ, ਉਹ ਰੋਣ ਲੱਗ ਗਏ। ਥਾਮਸ ਐਡੀਸਨ ਕਹਿੰਦਾ, ਕੋਈ ਗੱਲ ਨਹੀਂ, ਰੋ ਨਾ, ਸ਼ੁਕਰ ਹੈ ਜਿਉਂਦੇ ਜੀ ਆਪਣੀਆਂ ਗਲਤੀਆਂ ਆਪਣੀਆਂ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਗਈਆਂ, ਚਲੋ ਕੰਮ ਕਰੀਏ। ਆਪਣੀ ਜ਼ਿੰਦਗੀ ਦੀਆਂ 70% ਤੋਂ ਵੱਧ ਖੋਜਾਂ ਅੱਗ ਤੋਂ ਬਾਅਦ ਕੀਤੀਆਂ ਸਰ, ਨੁਕਸਾਨ ਹੋਣ ਤੋਂ ਬਾਅਦ, ਨਾਲੇ ਇੰਸ਼ੋਰੈਂਸ ਕਰਾਈ ਹੋਈ। ਕਈ ਵਾਰੀ ਇਸ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ ਕਿ ਸਿੱਖਿਆ ਐਡੀ ਮਿਲਦੀ ਹੈ ਕਿ ਉਹ ਤੋਂ ਬਾਅਦ ਐਸੇ ਤਰੀਕੇ ਨਾਲ ਪੰਜਾਬ 'ਚ ਬਹੁਤ ਹੋਇਆ ਇਦਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਐਸਾ ਉੱਠਿਆ ਪੰਜਾਬ ਕਿ ਸੋਚ ਹੀ ਨਹੀਂ ਸਕਦੇ ਸੀਗੇ ਲੋਕ। ਕਹਿੰਦੇ, ਅੱਛਾ ਯਾਰ, ਪੰਜਾਬ ਦੁਬਾਰੇ ਉੱਠ ਖੜੂਗਾ। ਨਹੀਂ, ਕੋਈ ਸੂਬਾ ਇੰਨੀਆਂ ਕਸ਼ਟ, ਇੰਨੀਆਂ ਮੁਸੀਬਤਾਂ, ਕਸ਼ਟਾਂ ਝੱਲ ਕੇ ਨਹੀਂ ਉੱਠ ਸਕਦਾ। ਅਸੀਂ ਫੇਰ ਉੱਠ ਖੜਦੇ ਹਾਂ। ਸਾਡੇ ਬਜ਼ੁਰਗਾਂ ਨੇ ਦੋ ਦੋ ਵਾਰ, ਤਿੰਨ ਤਿੰਨ ਵਾਰੀ ਲੜਾਈਆਂ ਲੜੀਆਂ ਧਾੜਵੀਆਂ ਨਾਲ। ਦਿੱਲੀ ਨੂੰ ਲੁੱਟਣ ਜਾਂਦੇ ਸੀ ਜਿਹੜੇ, ਪਹਿਲਾਂ ਜਾਂਦੇ ਹੋਏ, ਫਿਰ ਉਹਨਾਂ ਨਾਲ ਆਉਂਦੇ ਹੋਏ ਅਤੇ ਸਰਹੰਦ, ਕਿਉਂਕਿ ਸਰਹੰਦ ਜਿਹੜਾ ਨਾ ਉਹ ਮੁਕਾਮ ਹੁੰਦਾ ਸੀਗਾ ਜੀ। ਸਾਰੇ ਜਿਹੜੇ ਦਿੱਲੀ ਤੋਂ ਲੁੱਟ ਕੇ ਆਉਂਦੇ ਸੀ ਧਾੜਵੀ, ਸਰਹੰਦ ਰੁਕਦੇ ਸੀ। ਸਰਹੰਦ ਜਿਹੜਾ ਨਾ ਉਹ ਬਿਲਕੁਲ ਵਿਚਾਲੇ ਪੈਂਦਾ ਜੀ। ਸਰਹੰਦ ਤੋਂ ਓਨਾ ਹੀ ਲਾਹੌਰ ਹੈ, ਓਨੇ ਕਿਲੋਮੀਟਰ ਹੀ, ਓਨੇ ਕਿਲੋਮੀਟਰ ਹੀ ਦਿੱਲੀ ਹੈ। ਬਿਲਕੁਲ ਸੈਂਟਰ 'ਚ ਹੈ ਸਰਹੰਦ। ਉੱਥੇ ਹਮਲੇ ਹੁੰਦੇ ਰਹੇ ਆ, ਮਰਦੇ ਵੀ ਰਹੇ ਆ, ਸ਼ਹੀਦ ਵੀ ਹੁੰਦੇ ਰਹੇ ਆ, ਪਰ ਬਹੁਤ ਸਾਰੇ ਬੜੇ ਬੜੇ ਅਬਦਾਲੀ ਹੋਰਾਂ ਨੂੰ ਲੁੱਟ ਲੁੱਟ ਕੇ ਗਰੀਬਾਂ 'ਚ ਵੰਡਦੇ ਵੀ ਰਹੇ। ਸੋ ਇਸ ਕਰਕੇ ਅਸੀਂ ਡਿੱਗ ਕੇ ਉੱਠਣਾ ਜਾਣਦੇ ਹਾਂ। ਰੀਚਾਰਜਿੰਗ ਪੁਆਇੰਟਾਂ ਦੀ ਗੱਲ ਚੱਲੀ ਹੈ, ਬਿਲਕੁਲ ਬਣਾਵਾਂਗੇ। ਅਸੀਂ ਤਾਂ ਜਿਹੜਾ ਚੈਨਲਾਈਜ਼ ਕੀਤਾ 21% ਤੋਂ 65% ਤੇ ਆ ਗਏ। ਹੁਣ ਅਸੀਂ ਅੱਗੇ 90, 100 ਵੱਲ ਜਾਵਾਂਗੇ ਤੇ ਉਹ 'ਚ ਰੀਚਾਰਜਿੰਗ ਪੁਆਇੰਟ ਬਣਾਵਾਂਗੇ। ਮੈਂ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਬਹੁਤ ਸਾਰੇ ਇਲਾਕਿਆਂ 'ਚ ਪਾਣੀ ਜਿਹੜਾ ਉਹ ਕਈ ਕਈ ਫੁੱਟ ਉੱਪਰ ਵੀ ਆ ਗਿਆ ਸਾਡਾ ਵਾਟਰ ਲੈਵਲ। ਉਹਨੂੰ ਤਾਂ ਹਜੇ ਛੇੜੋ ਹੀ ਨਾ। ਅਮਰੀਕਾ ਵਾਲਿਆਂ ਨੇ ਉਹਦਾ ਥੱਲੇ ਵਾਲਾ ਪਾਣੀ ਛੇੜਿਆ ਹੀ ਨਹੀਂ, ਨਾ ਤੇਲ ਛੇੜਿਆ। ਉਹਦਾ ਇਧਰੋਂ ਉਧਰੋਂ ਲੜਾਈਆਂ ਲੜੂਈਆਂ ਕਰਾ ਕੇ, ਇੱਕ ਦੂਜੇ ਨੂੰ ਲੜਾ ਕੇ ਤੇਲ ਲੈ ਜਾਂਦੇ ਨੇ। ਅੱਜ ਪੈਟਰੋਲ ਖਤਮ ਹੋ ਜਾਏ, ਡੀਜ਼ਲ ਖਤਮ ਹੋ ਜਾਏ, ਅਮਰੀਕਾ ਕੋਲੇ 45 ਸਾਲ ਦਾ ਲੌਕ ਕੀਤਾ ਪਿਆ ਆਪਦਾ, ਆਪਦਾ ਨਹੀਂ ਵਰਤਿਆ ਉਹਨਾਂ ਨੇ ਕੋਈ ਸੋਰਸ, ਨਾ ਕੈਨੇਡਾ ਨੇ ਪਾਣੀ ਕੱਢਿਆ ਆਪਣਾ। ਇੱਥੇ ਆਪਾਂ ਕੱਟ ਚੱਕ ਕੇ 1 ਕਿਲੋ ਚੌਲ ਵਾਸਤੇ 3800 ਲੀਟਰ ਪਾਣੀ ਲੱਗਦਾ ਜੀ, 1 ਕਿਲੋ ਚੌਲ ਪੈਦਾ ਕਰਨ ਵਾਸਤੇ। ਚੌਲ ਜਦ ਕਿ ਸਾਡੀ ਖੁਰਾਕ ਨਹੀਂ ਹੈਗੀ।
ਇੰਨੀ ਤਰਾਸਦੀ ਦੇ ਬਾਵਜੂਦ ਵੀ 170 ਤੋਂ 175 ਲੱਖ ਮੀਟ੍ਰਿਕ ਟਨ ਪੰਜਾਬ ਦੇਊਗਾ ਜੀ, ਇੰਨੀ ਤਰਾਸਦੀ ਦੇ ਬਾਵਜੂਦ ਵੀ। ਕਣਕਾਂ ਦਾ ਹਜੇ ਪਤਾ ਨਹੀਂ ਕਿੰਨੀਆਂ ਕੁ ਬੀਜਣਗੀਆਂ, ਕਿੰਨੇ ਕਿੱਲਿਆਂ 'ਚ ਡੀਸਿਲਟਿੰਗ ਹੋ ਜਾਊਗੀ, ਕਿੰਨੀ ਨਹੀਂ, ਫਿਰ ਵੀ ਅਸੀਂ 125 ਲੱਖ ਮੀਟ੍ਰਿਕ ਟਨ ਦਾ ਟੀਚਾ ਰੱਖ ਰੱਖਿਆ। ਕੱਲ ਨੂੰ ਮੈਂ ਜਾ ਕੇ ਦੱਸ ਰਿਹਾ ਉਹਨੂੰ, ਸਾਡੇ ਹੋਮ ਮਿਨਿਸਟਰ ਨੂੰ, ਕਿ ਅਸੀਂ ਫੂਡ ਬਾਲ ਨੂੰ ਨਹੀਂ ਅਸੀਂ ਖਾਲੀ ਹੋਣ ਦਿੰਦੇ, ਪਰ ਘੱਟੋ ਘੱਟ ਸਾਡੇ ਵੱਲ ਤਾਂ ਮਿਹਰ ਦੀ ਨਜ਼ਰ ਕਰ ਦਿਆ ਕਰੋ। ਜਿੱਥੇ ਵੋਟਾਂ ਪੈਂਦੀਆਂ ਉੱਥੇ ਜਾ ਕੇ ਤੁਸੀਂ ਹਜ਼ਾਰਾਂ ਕਰੋੜ, ਇੰਨੇ ਹਜ਼ਾਰ ਕਰੋੜ, ਇੰਨੇ ਹਜ਼ਾਰ ਕਰੋੜ, ਸਾਨੂੰ 1600 ਕਰੋੜ ਦੇ ਕੇ ਉਹਦੇ ਚ ਵੀ ਕਹੀ ਜਾਂਦੇ ਹੋ, ਇੱਧਰੋਂ ਲੈ ਲਓ, ਇੱਧਰੋਂ ਲੈ ਲਓ, ਆਹ ਵੀ ਤੁਹਾਡਾ ਬਣ ਗਿਆ, ਆਹ 1600 ਕਰੋੜ ਪੂਰਾ ਕਰ ਦਿੰਦੇ ਹਾਂ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਜਿੰਨਾ ਵੀ ਲੇਟੈਸਟ ਟੈਕਨੋਲੋਜੀ ਆ ਉਹ ਵੀ ਵਰਤਾਂਗੇ। ਸਾਡੇ ਸਾਰੇ ਅਧਿਕਾਰੀ ਲੱਗੇ ਹੋਏ ਨੇ, ਸਾਡੇ ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਲੱਗੇ ਹੋਏ ਨੇ ਤੇ ਮੰਡੀਆਂ ਝੋਨਾ ਵੀ ਆ ਚੁੱਕਿਆ, ਉਹ ਵੀ ਸਮੂਥਲੀ ਅਸੀਂ ਚੱਕ ਰਹੇ ਹਾਂ। ਇਸ ਤੋਂ ਬਾਅਦ ਨਾਲ ਨਾਲ ਜਿਹੜਾ ਡੀਸਿਲਟਿੰਗ ਦਾ ਕੰਮ ਵੀ ਟਰੈਕਟਰਾਂ ਦਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ, ਤਾਂ ਕਿ ਕਣਕ ਜਿਹੜੀ ਹੈ ਉਹਨੂੰ ਬੀਜਣ ਵਾਸਤੇ ਜ਼ਮੀਨ ਜਿਹੜੀ ਹੈ ਉਹ ਤਿਆਰ ਹੋ ਜੇ।